ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦਾ ਸਾਥੀ ਛੁੱਟ ਕੇ ਜੇਲ੍ਹ ਦੇ ਵਿੱਚੋਂ ਆਇਆ ਤੇ ਇੱਕ ਖਬਰ ਲੀਕ ਹੋ ਗਈ ਹੈ, ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ, ਪੰਜਾਬ ਦੇ ਨੌਜਵਾਨਾਂ ਦੇ ਲਈ, ਉਹਨਾਂ ਨੌਜਵਾਨਾਂ ਦੇ ਲਈ ਜਿਨ੍ਹਾਂ ਨੌਜਵਾਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਿਤਾ ਕੇ ਐਮਪੀ ਬਣਾਇਆ ਸੀ। ਇਹ ਖਬਰ ਲੀਕ ਹੋ ਚੁੱਕੀ ਆ ਤੇ ਮੈਂ ਤੁਹਾਡੇ ਸਾਹਮਣੇ ਇਹਦਾ ਸਬੂਤ, ਇਹਨੂੰ ਸਾਬਤ ਕਰੂੰਗਾ ਕਿ ਖਬਰ ਲੀਕ ਕਿਵੇਂ ਹੋਈ ਹੈ। ਦਰਅਸਲ ਇਹਨੂੰ ਚੈਨਲਾਂ ਤੋਂ ਬਚਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਸੀ ਵੀ ਜ਼ਿਆਦਾ ਚੈਨਲਾਂ ਨੂੰ ਇਸ ਗੱਲ ਦਾ ਭਿਣਕ ਨਾ ਲੱਗੇ। ਮੈਂ ਇੱਕ ਪਹਿਲਾਂ ਵੀ ਕਹਾਣੀ ਤੁਹਾਨੂੰ ਦੱਸ ਰੱਖੀ ਹੈ ਇਸ ਗੱਲ ਬਾਰੇ ਕਿ ਇੱਕ ਬੰਦੇ ਨੇ ਕਮੈਂਟ ਕੀਤਾ ਕਿ ਸਾਨੂੰ ਲੱਗਦਾ ਵੀ ਇਹ ਖਬਰ ਆ ਜਿਹੜੀ ਸੁਣਵਾਈ ਵਾਲੀ ਖਬਰ ਸੀ 9 ਤਰੀਕ ਦੀ, 9 ਤਰੀਕ ਨੂੰ ਸੁਣਵਾਈ ਚੱਲ ਰਹੀ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ ਬਾਕੀ ਸਾਥੀਆਂ ਤੇ, ਤੇ ਕੁਝ ਲੋਕਾਂ ਦੇ ਕਮੈਂਟ ਇਹ ਆਏ ਸੀ ਵੀ ਇਹ ਖਬਰ ਹੋਰ YouTube channel ਦੇ ਉੱਪਰ ਦੇਖੀ ਨਹੀਂ ਗਈ। ਤਾਂ ਮੈਂ ਇਸ ਖਬਰ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ ਕਿ ਜਿਹੜੀ ਇਹ ਖਬਰ ਲੀਕ ਹੋਈ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਹੋਣ ਦੀ, ਤਾਂ ਉਹਦੇ ਸਾਥੀ ਬੰਨੀਓਂ ਬਹੁਤ ਵੱਡਾ ਸੁਨੇਹਾ ਤੇ ਬਹੁਤ ਵੱਡੀ ਖੁਸ਼ਖਬਰੀ ਮੈਂ ਤੁਹਾਡੇ ਸਾਹਮਣੇ ਅੱਜ ਸੁਣਾਉਣ ਜਾ ਰਿਹਾ। ਤਾਂ ਇਸ ਦੇ ਉੱਪਰ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦੇਵਾਂ, ਜਿੰਨੇ ਪੰਜਾਬ ਦੇ ਤੁਸੀਂ ਵਸਨੀਕ, ਪੰਜਾਬ ਦੇ ਵਾਸੀ ਹੋ, ਤਾਂ ਇੱਕ ਇੱਕ ਪੰਜਾਬੀ ਨੂੰ, ਇੱਕ ਇੱਕ ਸਿੱਖ ਕੌਮ ਦੇ, ਮੈਂ ਕਹਿੰਦਾ ਵੀ ਜਿਵੇਂ ਕੌਮੀ ਨੂੰ ਇਸ ਗੱਲ ਦੇ ਉੱਤੇ ਗੌਰ ਕਰਨੀ ਬੜੀ ਜ਼ਰੂਰੀ ਆ, ਕਿਉਂਕਿ ਸਾਡਾ ਪੰਜਾਬ ਦਾ ਉਹ ਯੋਧਾ ਜਿਹੜਾ ਐਨਐਸਏ ਲੱਗਣ ਦੇ ਬਾਵਜੂਦ ਵੀ ਬਾਹਰ ਆਊਗਾ ਤੇ ਹਰ ਹੀਲੇ ਆਊਗਾ, ਤੁਹਾਡੇ ਵਿੱਚ ਆਊਗਾ ਤੇ ਅੰਮ੍ਰਿਤਪਾਲ ਸਿੰਘ ਵੀ ਬਾਹਰ ਆਉਣਗੇ। ਇਸ ਦੀ ਖਬਰ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਧਿਆਨ ਦੇ ਨਾਲ ਸੁਣਨਾ ਔਰ ਉਸ ਤੋਂ ਬਾਅਦ ਤੁਹਾਡਾ ਫਰਜ਼ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਫੈਲਾ ਦੇਣਾ। ਸੁਣੋ।
ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਏ ਨੇ ਅੰਮ੍ਰਿਤਪਾਲ ਦੇ ਸਾਥੀ, ਜਿਸ ਨੂੰ ਅੱਜ ਮੋਗਾ ਲਿਆਂਦਾ ਗਿਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਬਸੰਤ ਸਿੰਘ ਹੈ ਇਹ, ਐਮਪੀ ਅੰਮ੍ਰਿਤਪਾਲ ਸਿੰਘ ਦਾ ਸਾਥੀ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਜਿਹੜਾ ਹੈਗਾ ਬੰਦ ਹੈ ਜੇਲ੍ਹ 'ਚ, ਤੇ ਅੱਜ ਉਹਨਾਂ ਨੂੰ ਮੋਗਾ ਲਿਆਂਦਾ ਗਿਆ। ਸਖਤ ਪ੍ਰਬੰਧਾਂ ਦੇ ਹੇਠ ਬਸੰਤ ਸਿੰਘ ਨੂੰ ਜਿਹੜਾ ਹੈਗਾ ਮੋਗਾ ਲਿਆਂਦਾ ਗਿਆ। ਦਰਅਸਲ ਬਸੰਤ ਸਿੰਘ ਦੀ ਜਿਹੜੀ ਮਾਤਾ ਦਾ ਦੇਹਾਂਤ ਹੋ ਗਿਆ ਸੀ 3 ਦਿਨ ਪਹਿਲਾਂ, ਤਾਂ ਅੰਤਿਮ ਸੰਸਕਾਰ ਕਰਨ, ਅੰਤਿਮ ਸੰਸਕਾਰ ਦੇ ਲਈ ਜਿਹੜਾ ਹੈਗਾ ਅੱਜ ਉਹਨਾਂ ਨੂੰ ਲਿਆਂਦਾ ਗਿਆ, ਸਖਤ ਪ੍ਰਬੰਧਾਂ ਦੇ ਹੇਠ ਮੋਗਾ ਲਿਆਂਦਾ ਗਿਆ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਕਿੰਨੀ ਸਖਤੀ ਦੇ ਵਿੱਚ, ਕਿੰਨੇ ਸਖਤ ਪ੍ਰਬੰਧਾਂ ਦੇ ਵਿੱਚ ਜੋ ਹੈ ਬਸੰਤ ਸਿੰਘ ਨੂੰ ਜਿਹੜਾ ਹੈ ਉਹ ਮੋਗਾ ਲਿਆਂਦਾ ਗਿਆ। ਤਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ।
ਇੱਕ ਗੱਲ ਸਮਝੋ ਪੰਜਾਬੀਓ, ਗੱਲ ਬੜੀ ਗੌਰ ਦੇ ਨਾਲ ਸੁਣਨ ਵਾਸਤੇ ਹੈ, ਕਿਉਂਕਿ ਇੱਕ ਇੱਕ ਪੰਜਾਬੀ ਨੂੰ ਮੈਂ ਕਹਿਣਾ ਆਪਣੇ ਵੰਨੀਓਂ ਇਹ ਗੱਲ ਦੇ ਉੱਤੇ ਪਹਿਰਾ ਦੇਣ ਦੀ ਤੇ ਸੋਚਣ ਦਾ ਵਿਸ਼ਾ ਕੀ ਹੈ। ਜਿਹੜੀ ਗੱਲ ਮੈਂ ਹੁਣ ਤੁਹਾਨੂੰ ਦੱਸਣ ਜਾ ਰਿਹਾ, ਇਹਨੂੰ ਬੜੀ ਹੀ ਗੌਰ ਦੇ ਨਾਲ ਸਮਝਣ ਦੀ ਲੋੜ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ। ਤਾਂ ਨੌਜਵਾਨੋ, ਮੈਂ ਤੁਹਾਡੇ ਸਾਹਮਣੇ ਉਸ ਤੋਂ ਪਹਿਲਾਂ ਗੱਲ ਧਰਾਂ, ਆਪਦੇ ਹਿਰਦੇ ਨੂੰ ਇਹ ਪੁੱਛ ਕੇ ਜ਼ਰੂਰ ਇੱਕ ਵਾਰ ਦੇਖਣਾ ਕਿ ਇੱਕ ਉਸ ਮਾਂ ਦਾ ਯੋਧਾ ਬਣਦਾ ਯਾਰ, ਜਿਨ੍ਹਾਂ ਨੇ ਤੁਸੀਂ ਦੇਖੋ ਕਿੰਨਾ ਪਰਿਵਾਰ ਜੂਝ ਰਿਹਾ, ਅੱਜ ਤੇ ਇੱਕ ਸੰਘਰਸ਼ ਕਰ ਰਿਹਾ, ਵੱਡੇ ਪੱਧਰ ਤੇ ਉਹਨਾਂ ਨੇ ਲੜਾਈ ਲੜ ਕੇ ਵੀ ਦੇਖ ਲਈ, ਕੋਈ ਉਹਨਾਂ ਦੇ ਹੱਥ ਨਹੀਂ ਲੱਗੀ ਗੱਲ। ਇਹੀ ਗੱਲ ਸੀ, ਪਰ ਹੁਣ ਉਸ ਨੂੰ ਰੋਕਣ ਵਾਲਾ ਕੋਈ ਧਰਤੀ ਦੇ ਉੱਤੇ ਕੋਈ ਮਾਈ ਦਾ ਲਾਲ ਨਹੀਂ ਜੰਮਿਆ। ਕਿਉਂ? ਜਿਹੜੀ ਗੱਲ ਨੂੰ ਮੈਂ ਚਾਹੁੰਦਾ ਸੀ ਬੜੇ ਲੰਬੇ ਸਮੇਂ ਤੋਂ, ਰਾਤ ਵੀ ਮੈਂ ਇਸੇ ਟੌਪਿਕ ਦੇ ਉੱਤੇ ਵੀਡੀਓ ਪਾ ਚੁੱਕਿਆ। ਕਿਉਂ? ਕਿਉਂਕਿ ਇਹੀ ਗੱਲ ਮੈਂ ਚਾਹੁੰਦਾ ਵੀ ਸਾਡੇ ਲੋਕਾਂ ਦੇ ਇਹ ਗੱਲ ਘਰ ਕਰ ਜੇ। ਹੁਣ ਇੱਕ ਸਿੱਧਾ ਚਾਬੀ ਖੁੱਲੀ ਹੈ, ਯਾਨੀ ਚਾਬੀ ਦੇ ਨਾਲ ਉਹ ਤਾਲਾ ਖੁੱਲਿਆ, ਜਿਹੜਾ ਤਾਲਾ ਮੈਂ ਖੁੱਲਦਾ ਦੇਖਣਾ ਚਾਹੁੰਦਾ ਸੀ। ਕਿਹੜਾ? ਮੈਂ ਚਾਹੁੰਦਾ ਸੀ ਵੀ ਜਿਵੇਂ ਰਾਮ ਰਹੀਮ ਨੂੰ ਪਰੋਲ ਮਿਲੀ ਹੈ, ਇੱਕ ਸਾਲ ਦੇ ਵਿੱਚ ਕਈ ਕਈ ਵਾਰ ਮਿਲੀ ਹੈ, ਉਸੇ ਹੀ ਪ੍ਰਕਾਰ ਸਾਡੇ ਨੌਜਵਾਨਾਂ ਨੂੰ, ਸਿੱਖਾਂ ਨੂੰ, ਸਿੰਘਾਂ ਨੂੰ ਪਰੋਲ ਮਿਲਣੀ ਚਾਹੀਦੀ ਹੈ। ਤਾਂ ਹੁਣ ਉਹਦੀ ਸ਼ੁਰੂਆਤ ਦੀ ਜਿਹੜੀ ਝਲਕ ਹੈ, ਉਹ ਤੁਸੀਂ ਬਲਵੰਤ ਸਿੰਘ ਦੇ ਵਿੱਚ ਤੁਸੀਂ ਨਜ਼ਰ ਆ ਰਹੀ ਹੈ, ਤੁਹਾਨੂੰ ਉਹ ਝਲਕ ਦਿਸ ਗਈ। ਇਸ ਗੱਲ ਤੋਂ ਕੋਈ ਠੁਕਰਾ ਨਹੀਂ ਸਕਦਾ ਇਹਨੂੰ। ਉਸ ਬੰਦੇ ਨੂੰ ਛੱਡਿਆ ਗਿਆ। ਤਾਂ ਹੁਣ ਜਿਹੜੀ ਭਾਈ Amritpal Singh ਦੀ ਲੀਕ ਹੋਣ ਦੀ ਖਬਰ ਕੀ ਹੈ? ਉਹ ਖਬਰ ਇਹ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗਿਆ, ਬਲਵੰਤ ਸਿੰਘ ਤੇ NSA ਲੱਗਿਆ, ਤਾਂ ਉਸ ਬਲਵੰਤ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਂਦਾ ਪਰੋਲ ਦੇ ਕੇ। ਤਾਂ ਹੁਣ ਕੀ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਤੇ ਐਕਟ ਨਹੀਂ ਲੱਗੇ, ਕੋਈ ਅਲੱਗ ਉਹਦੇ ਤੇ ਧਾਰਾ ਨਹੀਂ ਲੱਗੀ, ਤਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਅੰਦਰ ਰੱਖ ਲੈਣਗੇ? ਤਾਂ ਹੁਣ ਪਰੋਲ ਦੇ ਉੱਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ, ਮੇਰੀ ਤੁਹਾਡੇ ਸਾਹਮਣੇ ਇੱਕ ਵੱਡੀ ਅਪੀਲ ਆ, ਜਿਹੜੀ ਕਿ ਆਪਾਂ ਕਦੇ ਨਹੀਂ ਕੀਤੀ। ਜ਼ੀਰੋ ਗਰਾਊਂਡ ਤੇ ਆਪਾਂ ਸਾਰਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਦੇਣਾ ਹੋਊਗਾ ਆਪਣੀ ਮਰਜ਼ੀ ਦੇ ਨਾਲ, ਨਾ ਕਿ ਕਿਸੇ ਦੇ ਕਹਿਣ ਤੇ, ਕਿਉਂਕਿ ਪੰਜਾਬ ਦੇ ਲਈ ਉਹ ਨਿਕਲਿਆ ਸੀ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ, ਤਾਂ ਆਪਾਂ ਉਸ ਬੰਦੇ ਦਾ ਸਾਥ ਦੇਵਾਂਗੇ। ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਣੀ ਆ, ਉਸੇ ਦਿਨ ਇੱਕ ਐਲਾਨ ਜ਼ਰੂਰ ਹੋਣਾ। ਮੈਂ ਤੁਹਾਨੂੰ ਪਹਿਲਾਂ ਹੀ ਸਾਫ਼ ਕਰ ਦਿੰਨਾ, ਐਲਾਨ ਕਿਹੜਾ ਹੋਣਾ? ਐਲਾਨ ਇੱਕ ਰਿਹਾਈ ਵਾਸਤੇ ਇੱਕ ਲੋਕਾਂ ਦੇ ਵਿੱਚ ਜੋਸ਼ ਭਰਿਆ ਜਾਣਾ ਉਸ ਦਿਨ ਦੇ ਵਿੱਚ, ਚਾਹੇ ਇੱਕ ਦਿਨ ਦੀ ਮਿਲਦੀ ਹੈ, 2 ਦਿਨ ਦੀ ਮਿਲਦੀ ਹੈ ਜਾਂ 3 ਦਿਨ ਦੀ ਮਿਲਦੀ ਹੈ। ਮੈਂ ਕਹਿਣਾ ਵੀ ਜੇ ਮਹੀਨੇ ਦੀ ਪਰੋਲ ਦੇ ਦਿੱਤੀ ਜਾਵੇ ਤਾਂ ਸਾਡੇ ਪੰਜਾਬ ਦਾ ਰੁੱਖ ਬਦਲ ਜਾਣਾ। ਕਿਵੇਂ?
ਭਾਈ ਅੰਮ੍ਰਿਤਪਾਲ ਸਿੰਘ ਦੇ ਉਹ ਸ਼ਬਦ ਕੋਈ ਨਹੀਂ ਭੁੱਲਦਾ ਜਿਹੜੇ ਉਹਨੇ ਪਹਿਲਾਂ ਵੀ ਕਹੇ ਨੇ, ਤੇ ਹੁਣ ਵੀ ਜਿਹੜੀ ਸਾਡੇ ਵਿੱਚ ਉਹਨੇ ਸਪੀਚ ਦੇਣੀ ਹੋਊਗੀ, ਉਹ ਬੜੀ ਹੀ ਇੱਕ ਅਨੋਖੀ ਤੇ ਬੜੀ ਹੀ ਇੱਕ ਅਹਿਮ ਸਾਬਤ ਹੋਊਗੀ ਸਾਡੇ ਲੋਕਾਂ ਦੇ ਲਈ। ਮੈਂ ਕਹਿਣਾ ਵੀ ਹਰ ਬੰਦੇ ਨੂੰ, ਮੈਂ ਕਿਉਂ ਇਹ ਵੀਡੀਓ ਦੇ ਉੱਤੇ ਇੰਨਾ ਜ਼ੋਰ ਦੇ ਰੱਖਿਆ, ਮੈਂ ਦੂਸਰੀ ਵੀਡੀਓ ਇਸ ਟੌਪਿਕ ਤੇ ਨਹੀਂ ਬਣਾਉਂਦਾ ਸੀ, ਪਰ ਮੈਂ ਸੋਚਿਆ ਸਾਡੇ ਜਿਹੜੇ ਸੁੱਤੇ ਪਏ ਲੋਕ ਨੇ ਉਹਨਾਂ ਨੂੰ ਜਗਾਉਣਾ ਜ਼ਰੂਰੀ ਹੈ, ਕਿਉਂਕਿ ਕਈ ਤਾਂ ਖਬਰਾਂ ਨੂੰ ਝੂਠ ਮੰਨ ਲੈਂਦੇ ਨੇ, ਤਾਂ ਫਿਰ ਮੈਂ ਕੀ ਕਸੂਰ ਆ ਮੇਰਾ? ਤਾਂ ਮੈਂ ਸੋਚਿਆ ਵੀ ਦੂਜੀ ਵੀਡੀਓ ਇਸੇ ਉੱਤੇ ਬਣਾਈ ਜਾਵੇ, ਇਸੇ ਪ੍ਰਚਾਰ ਤੇ ਬਣਾਈ ਜਾਵੇ, ਤਾਂ ਕਿ ਸਾਡੇ ਨੌਜਵਾਨਾਂ ਤੇ, ਪੰਜਾਬ ਦੇ ਲੋਕਾਂ ਤੱਕ ਇਹ ਗੱਲ ਪੂਰੀ ਤਰ੍ਹਾਂ ਕਿਸੇ ਨੇ ਨਹੀਂ ਵੀ ਸੁਣੀ ਹੁੰਦੀ ਤਾਂ ਉਹ ਬੱਚਾ ਬੱਚਾ ਵੀ ਸੁਣ ਲਵੇ। ਤਾਂ ਠੀਕ ਆ ਪੰਜਾਬੀਓ, ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਣੀ ਆ, ਲੀਕ ਖਬਰ ਹੋਣ ਦਾ ਮਤਲਬ ਕੀ ਹੈ? ਜਦੋਂ ਉਸ ਬੰਦੇ ਨੂੰ ਪਰੋਲ ਮਿਲਦੀ ਹੈ ਤਾਂ ਉਸ ਨੂੰ ਵੀ ਪਰੋਲ ਮਿਲੂਗੀ, ਇਹ ਹਰ ਹੀਲੇ ਮਿਲੂਗੀ, ਹਰ ਹਾਲਤ ਦੇ ਵਿੱਚ ਮਿਲੂਗੀ, ਤੁਹਾਡੇ ਸਾਹਮਣੇ ਮਿਲੂਗੀ। ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਹੁਣ ਵੀ ਕਹਿਣਾ, ਜਿਹੜੇ ਲੋਕ ਕਹਿੰਦੇ ਨੇ ਵੀ ਖਬਰ ਝੂਠ ਨਾ ਹੋਵੇ, ਮੈਂ ਕਹਿਣਾ, ਮੈਂ ਪੂਰੇ ਦਾਅਵੇ ਨਾਲ ਕਹਿਣਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲੂਗੀ, ਤੁਹਾਡੇ ਸਾਹਮਣੇ ਮਿਲੂਗੀ। ਪੰਜਾਬ ਦੇ ਵਿੱਚ ਜਿੱਦੇ ਆਊਗਾ ਤਾਂ ਉਸ ਦਿਨ ਮਾਹੌਲ ਵੱਖਰਾ ਹੀ ਹੋਣਾ। ਉਸ ਦਿਨ ਇੱਕ ਐਸਾ ਐਲਾਨ ਹੋਣਾ ਇਸ ਪੰਜਾਬ ਦੀ ਧਰਤੀ ਤੇ, ਕਈ ਹੋਰ ਸੂਰਵੀਰ ਵੀ ਜਾਗਣਗੇ, ਹੋਰ ਵੀ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਹੋਊਗੀ। ਔਰ ਭਾਈ ਅੰਮ੍ਰਿਤਪਾਲ ਸਿੰਘ ਦਾ ਮੇਰੇ ਵੱਲੋਂ ਇਹੀ ਅਪੀਲ ਹੈ, ਜ਼ੀਰੋ ਗਰਾਊਂਡ ਤੇ ਸਾਥ ਦੇਵਾਂਗੇ ਤੇ ਡਟ ਕੇ ਦੇਵਾਂਗੇ, ਕਿਉਂਕਿ ਉਸ ਯੋਧੇ ਨੂੰ ਜ਼ਿਆਦਾ ਦੇਰ ਤੱਕ ਅੰਦਰ ਰੱਖਣਾ ਮੈਂ ਕਹਿੰਦਾ ਵੀ ਇੱਕ ਬੇਹਨੱਕੀ ਜਿਹੀ ਗੱਲ ਹੈ। ਸਰਕਾਰਾਂ ਨੇ ਤਾਂ ਕਰ ਦਿੱਤੀ ਹੈ, ਅਸੀਂ ਆਪਣੇ ਬੰਨਿਓ ਨਹੀਂ ਕਰ ਸਕਦੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।